ਸਭ ਤੋਂ ਵੱਡੀ ਬਖਸ਼ਿਸ਼ ਖੁਸ਼ ਰਹਿਣ ਦਾ ਜਿਹੜਾ ਕੰਮ ਆ, ਪਤਾ ਕਿਹੜਾ? ਜ਼ਿੰਦਗੀ 'ਚ ਇੱਕ ਚੇਤਾ ਰੱਖੋ ਵੀ ਕਿਸੇ ਦਾ ਬੁਰਾ ਨਾ ਕਰੋ, ਨਾ ਬੁਰਾ ਸੋਚੋ ਤੇ ਨਾ ਬੁਰਾ ਕਰੋ। ਇੱਕ ਕਦੀ ਮੱਥੇ ਤੇ ਤਿਉੜੀ ਨਾ ਪਾਓ ਕਿਸੇ ਬਾਰੇ ਵੱਲ ਵੇਖ ਕੇ। ਖੁਸ਼ ਰਹੋ, ਮਹਾਰਾਜ ਤੇਰਾ ਭਲਾ ਕਰੇ ਯਾਰ। ਅਗਲੇ ਦਾ ਭਲਾ ਬਾਅਦ ਚ ਹੋਣਾ, ਤੁਸੀਂ ਆਪਣਾ ਭਲਾ ਪਹਿਲਾਂ ਕਰ ਲੈਣਾ। ਕਦੀ ਤਜਰਬਾ ਕਰਕੇ ਵੇਖਿਓ, ਐਨ ਗੁਰਦੇ ਵਧੀਆ ਰਹਿਣਗੇ, ਲੀਵਰ ਵਧੀਆ ਰਹੂਗਾ। ਸਾਡੇ ਉੱਥੇ ਲੁਧਿਆਣੇ ਡਾਕਟਰ ਹੋਮਿਓਪੈਥੀ ਦਵਾਈ ਦਿੰਦੇ ਹੁੰਦੇ ਸੀ, ਉਹ ਦਵਾਈ ਘੱਟ ਦਿੰਦੇ ਸੀ ਤੇ ਗੱਲਾਂ ਨਾਲ ਲੋਕਾਂ ਨੂੰ ਜ਼ਿਆਦਾ ਠੀਕ ਕਰ ਦਿੰਦੇ ਸੀ। ਉਹਨਾਂ ਕੋਲ ਦਵਾਈ ਲੈਣ ਆਉਣਾ ਨਾ, ਆ ਵੀਰ ਸਤਨਾਮ ਸਿੰਘ ਹੁਣ ਜੀ ਬੈਠੇ ਨਾ, ਕੋ ਨਸ਼ੇ ਵਾਲੇ ਲੋਕ ਆਉਂਦੇ ਆ ਤੇ ਉਹ ਤੇ ਮੈਡੀਸਨ ਤੇ ਇੱਕ ਬਹਾਨਾ, ਮੇਨ ਤੇ ਤੁਸੀਂ ਜਦੋਂ ਕਲਾਸਾਂ ਲਾਉਂਦੇ ਹੋ, ਲੋਕਾਂ ਨੂੰ ਮੈਂਟਲੀ ਪ੍ਰਿਪੇਅਰ ਕਰਦੇ ਆ ਵੀ ਭਾਈ ਤੂੰ ਆਪਣੇ ਇਸ ਬਿਮਾਰੀ ਚੋਂ ਬਾਹਰ ਨਿਕਲ। ਇਹ ਵੀ ਇੱਕ ਸੇਵਾ ਜਿਹੜੇ ਵੀਰ ਰਲ ਕੇ ਕਰੇ, ਇਹ ਵੀ ਇੱਕ ਸੇਵਾ ਪਰਉਪਕਾਰੀ ਆ। ਇੱਕ ਬੰਨੇ ਕੋਈ ਮਾਂ-ਬਾਪ ਚਾਹੁੰਦਾ ਮੇਰਾ ਧੀ ਪੁੱਤ ਕਮਾਈ ਕਰਕੇ ਲਿਆਵੇ, ਤੇ ਇੱਕ ਬੰਨੇ ਇੱਕ ਮਾਂ ਕਹਿੰਦੀ ਇਹ ਕਮਾਈ ਵੀ ਨਾ ਕਰੇ, ਕਮ ਸੇ ਕਮ ਭਾਵੇਂ ਬੈਠਾ ਰਵੇ, ਨਸ਼ਾ ਨਾ ਕਰੇ। ਇਹ ਕਿੱਡੀ ਵੱਡੀ ਗੱਲ ਹੈ ਜੀ। ਇੱਕ ਤੇ ਮਾਂ-ਬਾਪ ਇਹ ਸੋਚ ਰਿਹਾ ਵੀ ਕਮਾਈ, ਇੱਕ ਮਾਂ-ਬਾਪ ਇਹ ਕਹਿ ਰਿਹਾ ਇਹ ਕੁਝ ਨਾ ਕਰੇ ਭਾਵੇਂ ਪਰ ਨਸ਼ਾ ਨਾ ਕਰੇ। ਤੇ ਵੀ ਇੱਕ ਸਮਾਜ ਦਾ ਵੀ ਭਾਈ ਇਸ ਨਰਕ ਚੋਂ ਬਾਹਰ ਨਿਕਲੋ, ਇਹ ਜੀਵਨ ਬਾਰ-ਬਾਰ ਨਹੀਂ ਮਿਲਣਾ ਸਾਨੂੰ। ਇਸ ਦਲਦਲ ਚੋਂ ਬਾਹਰ ਨਿਕਲੋ, ਆਪਣੇ ਆਪ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰੋ। ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਠੀਕ ਹੈ ਸਰਕਾਰਾਂ ਦਾ ਆਪਾਂ ਦੋਸ਼ ਮੰਨਦੇ ਹਾਂ, ਇਹਨਾਂ ਦੀਆਂ ਕੁਝ ਕਮੀਆਂ ਨੇ, ਪਰ ਕੀ ਧੱਕੇ ਨਾਲ ਸਾਡੇ ਮੂੰਹ 'ਚ ਕੋਈ ਨਸ਼ਾ ਪਾ ਜਾਂਦਾ ਭਲਾ? ਹੁਣ ਤੁਹਾਡੇ 'ਚ ਕਈ ਨੌਜਵਾਨ ਬੈਠੇ ਹੋਣੇ, ਕਈਆਂ ਦੇ ਬੱਚੇ ਇੱਥੇ ਪੰਜਾਬ 'ਚ ਹੀ ਜੰਮੇ, ਵੱਡੇ ਹੋਏ, ਪੈਦਾ ਹੋਏ, ਅਗਲੇ ਨਸ਼ੇ ਦੇ ਲਾਗੇ ਨਹੀਂ ਗਏ। ਤੇ ਕਈ ਨਸ਼ੇ ਪੀ ਜਾਂਦੇ ਆ, ਫਿਰ ਪਤਾ ਕਿਤੇ ਸਰਕਾਰਾਂ ਨਿਕੰਮੀਆਂ ਭਾਊ। ਅੱਛਾ ਕੈਨੇਡਾ ਅਮਰੀਕਾ 'ਚ ਤੇ ਇਹ ਸਰਕਾਰਾਂ ਹੈ ਹੀ ਨਹੀਂ ਹੈਗੀਆਂ, ਨਸ਼ੇ ਤੇ ਉੱਥੇ ਵੀ ਹੈਗੇ। ਜਿੰਨਾ ਬਚਣਾ ਉਹਨਾਂ ਇੱਥੇ ਵੀ ਬਚ ਜਾਣਾ, ਜਿੰਨਾ ਨਹੀਂ ਬਚਣਾ ਉਹਨਾਂ ਨੇ ਵਿਦੇਸ਼ਾਂ 'ਚ। ਕਿੰਨੀਆਂ ਵੀਡੀਓ ਬਣ ਬਣ ਕੇ ਉੱਥੋਂ ਨੈੱਟ ਤੋਂ ਆਈਆਂ ਨੇ, ਜਿੱਥੇ ਸਾਡੇ ਉੱਥੇ ਵੀ ਇਹ ਕੰਮ ਨਹੀਂ ਕਰਦੇ, ਬਾਜ ਨਹੀਂ ਆਉਂਦੇ। ਡੱਡੂ ਕਮਲ ਫੁੱਲ ਦੇ ਪੈਰਾਂ 'ਚ ਰਹਿੰਦਾ ਵਾ ਤੇ ਜਾਲਾ ਖਾਂਦਾ ਵਾ, ਭੌਰਾ ਦੂਰੋਂ ਆਣ ਕੇ ਸੁਗੰਧੀ ਦਾ ਰਸ ਮਾਣ ਜਾਂਦਾ ਵਾ। ਤੁਹਾਡਾ ਘਰ ਵਾ, ਤੁਹਾਡੇ ਘਰ ਤੋਂ ਪੰਜਵੇਂ ਘਰ ਲੰਘਣ ਤੋਂ ਬਾਅਦ ਛੇਵੇਂ ਥਾਂ ਤੇ ਗੁਰਦੁਆਰਾ ਵਾ। ਇੱਕ ਬੰਦਾ ਪੰਜ ਸੱਤ ਦਸ ਵੀਹ ਘਰ ਛੱਡ ਕੇ ਲੰਘ ਕੇ ਤੇ ਅੱਗੇ ਗੁਰਦੁਆਰੇ ਸਵੇਰੇ ਭਾਈ ਸਾਹਿਬ ਨਾਲ ਪ੍ਰਕਾਸ਼ ਕਰਨ ਆਉਂਦਾ, ਬਾਣੀ ਪੜ੍ਹਦਾ, ਗੁਰਦੁਆਰੇ ਆਉਂਦਾ। ਤੇ ਇੱਕ ਬੰਦਾ ਗੁਰਦੁਆਰੇ ਦੇ ਬਿਲਕੁਲ ਲਾਗੇ ਰਹਿੰਦਾ, ਉੱਥੋਂ ਉੱਠ ਕੇ ਤੇ ਠੇਕੇ ਤੋਂ ਬੋਤਲ ਲੈਣ ਤੁਰ ਪੈਂਦਾ। ਤੇ ਰਿਸ਼ਤੇਦਾਰ ਉਹਨਾਂ ਦੇ ਘਰ ਕੋ ਆਉਂਦਾ ਹੋਵੇ ਨਾ, ਉਹ ਇੱਦਾਂ ਕਹੂਗਾ, ਬੜੇ ਭਾਗਾਂ ਵਾਲੇ ਉਹ ਗੁਰਦੁਆਰੇ ਨਾਲ ਕੰਧ ਨਾਲ ਕੰਧ ਸਾਂਝੀ ਆ। ਉਹ ਇੱਦਾਂ ਕਹੀ ਜਾਵੇ, ਬੜੀ ਤੁਹਾਡੀ ਕਿਸਮਤ ਤੇਜ਼ ਆ, ਤੁਸੀਂ ਤਾਂ ਗੁਰੂ ਦੇ ਚਰਨਾਂ 'ਚ ਰਹਿੰਦੇ ਆ। ਤੇ ਉਹ ਹੱਸੀ ਜਾਊਗਾ ਵੀ ਚਰਨਾਂ 'ਚ ਕਿੱਥੇ ਰਹਿੰਦੇ, ਮੈਂ ਤਾਂ ਸ਼ਾਮ ਨੂੰ ਚਰਨ ਆਪਣੇ ਠੇਕੇ ਵੱਲ ਨੂੰ ਪਾਏ ਹੁੰਦੇ ਆ, ਮੇਰੀ ਤਾਂ ਗੱਡੀ ਸ਼ਾਮ ਨੂੰ ਉੱਧਰ ਨੂੰ ਤੁਰ ਪੈਂਦੀ। ਉਹ ਤੇ ਉਹਨਾਂ ਵਾਸਤੇ ਜਿਹੜੇ ਦੂਰੋਂ ਆਏ ਤੇ ਉਹ ਵੀ ਆਣ ਕੇ ਰਹਿ ਜਾਂਦੇ। ਸਮਝ ਆ ਗਈ ਹੁਣ ਗੱਲ ਦੀ?
ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ, ਨਾਨਕ ਸਤਿਗੁਰ ਤਾਂ ਮਿਲੈ ਜਾਂ ਮਨ ਰਹੇ ਹਦੂਰ। ਜੇ ਮਨ ਕੋਲ ਵਾ ਤਾਂ ਕਾਮਯਾਬ ਹੋਣਾ, ਜੇ ਮਨ ਕੋਲ ਨਹੀਂ ਹੈਗਾ ਤੇ ਤਨ ਭਾਵੇਂ ਬੈਠਾ ਵੀ ਰਵੇ ਸਾਰੀ ਜ਼ਿੰਦਗੀ ਇੱਥੇ, ਕੀ ਕੀ ਫਰਕ ਪੈ ਜੂ ਇਹਦਾ? ਜੇ ਮਨ ਕੋਲ ਆ ਤਾਂ ਗੱਲ ਬਣਨੀ। ਆਪਣੇ ਆਪ ਤੇ ਵਰਕ ਕਰੋ, ਆਪਣੇ ਆਪ ਨੂੰ ਚੇਂਜ ਕਰੋ। ਇਹ ਨਾ ਸਹੁੰ ਪਾਓ ਵੀ ਜੋ ਮੈਂ ਹੁਣ ਜੰਮ ਕੇ ਜੋ ਮੈਂ ਨਾਲ ਤੁਰਿਆ ਨਾ, ਆਦਤਾਂ ਨਹੀਂ ਬਦਲਣੀਆਂ। ਬਦਲੋ, ਆਪਣੇ ਆਪ ਨੂੰ ਚੇਂਜ ਕਰੋ। ਮੈਂ ਬੇਨਤੀ ਕਰਨਾ ਚਾਹੁੰਦਾ, ਅੱਜ ਸਮਾਜ 'ਚ ਸਮੱਸਿਆ ਵਾ, ਪਹਿਲਾਂ ਨਹੀਂ ਸੀ ਹੈਗੀ, ਹੁਣ ਬੜੀ ਵੱਡੀ ਸਮੱਸਿਆ ਆ ਗਈ ਹੈ। ਆ ਜਿਹੜੇ ਡਿਵੋਰਸ ਹੋ ਰਹੇ ਆ, ਤਲਾਕ ਹੋ ਰਹੇ ਆ, ਜਾਣਦੇ ਸਾਰੇ ਅੱਜ ਪ੍ਰੋਬਲਮਾਂ ਕਿਉਂ ਆ ਰਹੀਆਂ? ਇੱਕ ਹੁੰਦਾ ਵਿਆਹ ਹੋਣਾ, ਇੱਕ ਵਿਆਹ ਤੋਂ ਬਾਅਦ ਕਈ ਬੱਚੇ ਫਿਰ ਡਰਦੇ ਵਿਆਹ ਹੀ ਨਹੀਂ ਕਰਾ ਰਹੇ ਅੱਜ। ਉਹ ਕਹਿੰਦੇ ਬਾਅਦ ਚ ਕਲੇਸ਼ ਪੈਣ ਨਾਲੋਂ ਇਦਾਂ ਚੰਗੇ ਆ। ਕਾਰਨ ਲੱਭ ਕੇ ਵੇਖੋ ਕੀ ਆ ਭਲਾ। ਅਸੀਂ ਅਸੀਂ ਅਗਲੇ ਦੀ ਧੀ ਨੂੰ ਚੇਂਜ ਕਰਨਾ ਚਾਹੁੰਦੇ ਹਾਂ, ਆਪ ਨਹੀਂ ਚੇਂਜ ਹੋਣਾ ਚਾਹੁੰਦੇ। ਤੇ ਇਧਰੋਂ ਧੀ ਵਾਲੀ ਕਹਿੰਦੀ ਆ ਕਿ ਤੂੰ ਪੁੱਤ ਤੂੰ ਨਾ ਚੇਂਜ ਹੋਈ, ਸੱਸ ਹੀ ਚੇਂਜ ਹੋਵੇ, ਸਹੁਰਾ ਹੀ ਚੇਂਜ ਹੋਵੇ, ਤੇਰਾ ਪਤੀ ਚੇਂਜ ਹੋਵੇ। ਨਹੀਂ ਜੀ, ਸਾਰਿਆਂ ਨੂੰ ਆਪਣੇ ਆਪਣੇ ਸੁਭਾਅ ਬਦਲਣੇ ਪੈਣੇ ਤਾਂ ਗੱਡੀ ਚੱਲਣੀ। ਸਮਝ ਆ ਰਹੀ ਹੈ? ਹੁਣ ਸਹੁਰਾ ਕਵੇ ਵੇਖੋ ਜੀ ਮੈਂ ਤੇ ਜਿੱਦਾਂ ਦਾ ਹੈਗਾ ਇਦਾਂ ਦਾ ਹੀ ਮਰਨਾ, ਸੱਸ ਕਵੇ ਮੈਂ ਜਿੱਦਾਂ ਦੀ ਹੈਗੀ ਇਦਾਂ ਦੀ ਮਰਨਾ, ਤੇ ਅਗਲੀ ਭਾਈ ਵੀ ਅਗਲੀ ਵੀ ਤੇ ਰੋਟੀ ਪਾਣੀ ਖਾਂਦੀ ਹੈ ਨਾ ਜਿਹੜੀ ਆਈ ਤੁਹਾਡੇ ਘਰ, ਉਹ ਕਹੂਗੀ ਮੈਂ ਜਿੱਦਾਂ ਦੀ ਸਿੱਖਿਆ ਦਿੱਤੀ ਮੈਂ ਵੀ ਇਦਾਂ ਰਹਿਣਾ, ਫਿਰ ਤੇ ਫਿਰ ਤੇ ਘਰ 'ਚ ਕਲੇਸ਼ ਹੋਊਗਾ ਹੋਊਗਾ। ਪਰ ਚੇਂਜ ਕਰੋ ਆਪਣੇ ਆਪ ਨੂੰ, ਸੁਭਾਅ ਬਦਲੋ ਆਪਣਾ ਆਪਣਾ। ਜੇ ਪਹਿਲਾਂ ਤੁਹਾਡੇ ਘਰ 'ਚ ਕਿਸੇ ਮਾੜੀ ਮਾੜੀ ਗੱਲ ਤੋਂ ਖਹਿਬਾਜ਼ੀ ਹੁੰਦੀ ਤਾਂ ਉਹਨੂੰ ਬਦਲੋ ਨਾ ਤੁਸੀਂ, ਜ਼ਰੂਰ ਥੋੜਾ ਵਿੱਚ ਇਹਨੂੰ ਕਹਿੰਦੇ ਬਾਣੀ 'ਚ ਮਾਤਾ ਭੈਂਸਾ ਅਮੂਹਾਂ ਜਾਏ, ਕੁੱਦ ਕੁੱਦ ਚਰੈ ਰਸਾਤਲ ਪਾਏ। ਭਗਤ ਕਬੀਰ ਜੀ ਕਹਿੰਦੇ ਮਾਤਾ, ਮੰਮੇ ਨੂੰ ਕਰਨਾ ਤੱਤੇ ਨੂੰ ਕਰਨਾ, ਇਹ ਸ਼ਬਦ ਮਾਂ ਲਈ ਵੀ ਆਇਆ ਮਾਤਾ, ਤੇ ਇੱਥੇ ਵੀ ਮੰਮੇ ਨੂੰ ਕਰਨਾ ਤੱਤੇ ਨੂੰ ਕਰਨਾ, ਪਰ ਇੱਥੇ ਮਾਂ ਲਈ ਨਹੀਂ ਆਇਆ, ਇੱਥੇ ਮਾਤਾ ਮੱਤਿਆ ਹੋਇਆ ਮਸਤ। ਸੰਡਾ ਵੇਖਿਆ ਮਾਲੀ ਛੱਪੜ ਚੋਂ ਕੱਢੀਏ ਨਾ, ਛੱਪੜ ਚੋਂ। ਹੁਣ ਤਾਂ ਛੱਪੜ ਹੀ ਨਹੀਂ ਰਹੇ, ਉਦਾਹਰਨਾਂ ਵੀ ਸਮਝਾਉਣੀਆਂ ਔਖੀਆਂ ਹੋ ਜਾਣੀਆਂ ਅਗਲੀ ਪੀੜ੍ਹੀ ਨੂੰ। ਛੱਪੜ ਚੋਂ ਸੰਡੇ ਨੂੰ ਕੱਢਿਆ, ਮਾਲੀ ਨੂੰ ਕੱਢਿਆ ਬਾਹਰ, ਤੇ ਉਹ ਕੰਧ ਨਾਲ ਖਹਿੰਦਾ ਆਉਂਦਾ ਵਾ ਸੰਡਾ, ਕੰਧਾਂ ਨਾਲ ਖਹਿੰਦਾ ਆਉਂਦਾ ਵਾ। ਜਿਹੜੀ ਖੁਰਲੀ 'ਚ ਪੱਠੇ ਪਾਏ ਉਹ ਖੁਰਲੀ ਸਿੰਗ 'ਚ ਤਾਂ ਚੁੱਕ ਲੈਂਦਾ। ਤੁਸੀਂ ਵੇਖਿਆ ਸੰਡੇ ਨੂੰ ਕਈ ਵਾਰੀ ਜਿਹੜੀ ਖੁਰਲੀ 'ਚ ਪੱਠੇ ਪਾਏ ਹੁੰਦੇ ਨਾ, ਉਹ ਕਿਹੜੀ ਉਹ ਖੁਰਲੀ ਸਿੰਗ ਦੇ ਨਾਲ ਅੜਾ ਕੇ ਤਾਂ ਤਾਂ ਹੀ ਅੱਗੇ ਖੁਰਲੀਆਂ ਹੁੰਦੀਆਂ। ਹੁਣ ਗਾੜੀ ਇਦਾਂ ਕੋਈ ਨਾ ਕੋਈ ਚੀਜ਼ ਲਾਉਣੀ ਵੀ ਖੁਰਲੀ ਨੂੰ ਢਾਉਣ ਨਾ ਪਸ਼ੂ। ਸੰਡੇ ਨੇ ਸਿੰਗ ਚੜਾ ਕੇ ਖੁਰਲੀ ਚੱਕ ਲਈ, ਖੁਰਲੀਆਂ ਢਾਤੀਆਂ, ਕੰਧਾਂ ਢਾਉਣ ਤੱਕ ਜਾਂਦਾ। ਗੱਲ ਮਾਲੀ ਦੀ ਨਹੀਂ ਹੋ ਰਹੀ, ਗੱਲ ਕਿਹਦੀ ਹੋ ਰਹੀ ਭਲਾ? ਬੰਦੇ ਦੇ ਮਨ ਦੀ। ਮਾਤਾ ਭੈਂਸਾ, ਭੈਂਸਾ ਕਹਿੰਦੇ ਮਾਲੀ ਨੂੰ, ਅਮੂਹਾਂ ਜਾਏ, ਅਮੂਹਾਂ ਕਹਿੰਦੇ ਅਮੋੜ ਵਾ, ਮੁੜਦਾ ਨਹੀਂ ਵਾਪਸ। ਕਈ ਵਾਰੀ ਦੋ ਸੰਡੇ ਘੁਲਦੇ ਹੋਣ ਨਾ, ਇੱਕ ਮਾੜਾ ਹੁੰਦਾ ਇੱਕ ਤਗੜਾ ਹੁੰਦਾ। ਜਿਹੜਾ ਮਾੜਾ ਨਾ ਉਹ ਵੀ ਜ਼ੋਰ ਲਾਉਣੋਂ ਪੂਰਾ ਹਟਦਾ ਨਹੀਂ ਜਦੋਂ ਤੱਕ ਸਿੰਗ ਨਹੀਂ ਉਹਦਾ ਲਾਹ ਕੇ ਲੈ ਜਾਂਦਾ ਅਗਲਾ। ਜੇ ਸਿੰਗ ਫਾਜੇ ਅਗਲਾ ਲਾਹ ਕੇ ਲੈ ਜਾਂਦਾ ਸਿੰਗ, ਮੁੜ ਕੇ ਸਿੰਗ ਮੁੜ ਕੇ ਬਾਅਦ ਚ ਉਹਦੇ ਖੂਨ ਖਾਨ ਵਗਦਾ ਹੁੰਦਾ। ਬਾਅਦ ਚ ਕਿਸਾਨ ਆਪੇ ਵਿਚਾਰਾ ਪੱਟੀਆਂ ਪੁੱਟੀਆਂ ਕਰਾਉਂਦਾ ਰਹਿੰਦਾ, ਉਹਦੇ ਤੇਲ ਸੜਿਆ ਲਾਉਂਦਾ ਰਹਿੰਦਾ ਸਿਰ 'ਚ ਵੀ ਹੁਣ ਖੂਨ ਵਗਦਾ ਇਹਦਾ। ਗੱਲ ਮਾਲੀ ਦੀ ਥੋੜ੍ਹਾ ਹੋ ਰਹੀ ਹੈ, ਗੱਲ ਤੇ ਬੰਦੇ ਦੇ ਅਮੋੜਪੁਣੇ ਦੀ। ਕਈ ਵਾਰੀ ਅਮੋੜ ਹੁੰਦਾ ਨਾ, ਮਨ ਅਮੋੜ ਹੋ ਜਾਂਦਾ ਵੀ ਅ- ਅੜਿਆ ਜੋ ਮਰਜ਼ੀ ਹੋ ਜਾਏ। ਇਸੇ ਨੂੰ ਤੇ ਆਖਿਆ ਸੀ, ਐਸੋ ਅਚਰਜ ਦੇਖਿਓ ਕਬੀਰ। ਮੈਂ ਤੇ ਹੈਰਾਨ ਹੋਣ ਵਾਲਾ ਇੱਕ ਕੌਤਕ ਵੇਖਿਆ, ਦੱਧ ਕੇ ਭੋਲੇ ਬਰੋਲੇ ਨੀਰ, ਲੋਕ ਦਹੀਂ ਦੇ ਭੁਲੇਖੇ ਪਾਣੀ ਰਿੜਕੀ ਜਾਂਦੇ। ਕੋਈ ਦਹੀਂ ਰਿੜਕੂ ਦੇ ਵਿੱਚੋਂ ਮੱਖਣ ਨਿਕਲੂ, ਕੋਈ ਲੱਸੀ ਦੇ ਦੋ ਗਲਾਸ ਪੀ ਜੂ। ਹੁਣ ਕੋਈ ਪਾਣੀ 'ਚ ਮਧਾਣੀ ਪਾ ਕੇ ਰਿੜਕੀ ਜਾਵੇ ਤੇ ਕੀ ਨਿਕਲਣਾ? ਉਹ 'ਚ ਚਾਟੀ ਤੋੜ ਕੇ ਬਹੂਗਾ। ਕੌਮ ਦਾ ਬਹੁਤਾ ਹਿੱਸਾ ਤੇ ਪਾਣੀ 'ਚ ਮਧਾਣੀ ਪਾ ਕੇ ਬੈਠਾ। ਭਗਤ ਕਬੀਰ ਜੀ ਕਹਿੰਦੇ, ਐਸੋ ਅਚਰਜ ਦੇਖਿਓ ਕਬੀਰ, ਦੱਧ ਕੇ ਭੋਲੇ ਬਰੋਲੇ ਨੀਰ, ਦਹੀਂ ਦੇ ਭੁਲੇਖੇ। ਅੱਛਾ, ਆਪਣੇ ਆਪ ਰਿੜਕ ਰਹੇ ਹੋ ਵੀ ਇਹ ਚੋਂ ਕੁਝ ਨਿਕਲਣਾ ਵਾ। ਅੜੇ ਮੱਸਿਆ ਨਹਾਉਣ ਜਾਂਦੇ ਆ, ਪੁੰਨਿਆ ਨਹਾਉਣ ਜਾਂਦੇ ਆ, ਇਹਦਾ ਸਪੈਸ਼ਲ ਦਿਨ ਮਿਥਦੇ ਆ ਵੀ ਇਸ ਦਿਨ ਆਹ ਕਰਾਂਗੇ। ਵਿਚਾਰੇ ਜ਼ੋਰ ਬਥੇਰਾ। ਬਾਬਾ ਲਹਿਣਾ ਜੀ ਵੀ ਇਦਾਂ ਹੀ ਕਰਦੇ ਰਹੇ ਸੀ। ਮਧਾਣੀ ਸੀ ਕੋਲ ਉਹਨਾਂ ਦੇ ਕੋਲ, ਚਾਟੀ ਵੀ ਹੈਗੀ ਸੀ, ਨੇਤਰਾ ਵੀ ਹੈਗਾ ਸੀ, ਰਿੜਕਦੇ ਵੀ ਹੈਗੇ ਸੀ, ਪਰ ਮਟੀਰੀਅਲ ਵਿੱਚ ਸਹੀ ਨਹੀਂ ਸੀ ਹੈਗਾ, ਉਹ ਗਲਤ ਪਾ ਬੈਠੇ ਸੀ। ਜਦੋਂ ਗੁਰੂ ਅਮਰਦਾਸ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਸੰਗਤ ਚ ਆਏ, ਫਿਰ ਉਹਨਾਂ ਨੂੰ ਜਦੋਂ ਸਹੀ ਗੁਰੂ ਦੀ ਮੱਤ ਦਾ ਦਹੀਂ ਮਿਲਿਆ ਨਾ, ਫਿਰ ਐਸਾ ਰਿੜਕਿਆ, ਐਸਾ ਰਿੜਕਿਆ, ਐਸਾ ਰਿੜਕਿਆ, ਫਿਰ ਲਹਿਣੇ ਸੇ ਅੰਗਦ, ਅੰਗਦ ਸੇ ਅੱਲਾ ਕਰ ਦਿਆ। ਉਹ ਰਿੜਕ ਰਿਹਾ ਸੀ ਪਹਿਲਾਂ। ਬਾਬਾ ਅਮਰਦਾਸ ਵੀ ਇਦਾਂ ਹੀ ਆ। ਗਏ ਕਿੰਨੀ ਵਾਰੀ ਤੀਰਥਾਂ ਤੇ ਗਏ, ਜ਼ੋਰ ਲਾਉਂਦੇ ਰਹੇ, ਗੱਲ ਨਹੀਂ ਬਣੀ, ਪਾਣੀ ਰਿੜਕੀ ਗਏ। ਫਿਰ ਬਾਅਦ ਜਦੋਂ ਗੁਰੂ ਅੰਗਦ ਸਾਹਿਬ ਦੀ ਸੰਗਤ ਚ ਆਏ, ਫਿਰ ਪਤਾ ਲੱਗਿਆ ਵੀ ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ, ਚਿਤ ਚੇਤਸ ਕੀ ਨਹੀਂ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ, ਜਾੜੀ ਰਹਿਣ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਇੰਜ ਲੱਗਾ ਸਾਡੇ ਜੀਵਨ ਦੀ ਕਿਸੇ ਨੇ ਵਿਆਖਿਆ ਕਰ ਦਿੱਤੀ ਹੈ। ਰਸ ਰਸ ਚੋਗ ਚੁਗੇ ਨਿਤ ਫਾਸੈ, ਛੂਟ ਸਮੂੜੇ ਕਵਣ ਗੁਣੀ, ਕਾਇਆ ਆਰਣ ਮਨ ਵਿੱਚ ਲੋਆ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ, ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ। ਕੰਚਨ ਹੋ ਜਾਂਦਾ ਇਹ ਮਨ ਜੇ ਗੁਰੂ ਮਿਲ ਪਵੇ ਤਾਂ। ਗੁਰੂ ਮਿਲ ਪਿਆ, ਗੁਰੂ ਨੇ ਦਹੀਂ ਦੇ ਦਿੱਤਾ, ਰਿੜਕਿਆ ਵਿੱਚੋਂ ਪਰਮੇਸ਼ਰ ਦੀ ਪ੍ਰਾਪਤੀ ਦਾ ਮੱਖਣ ਨਿਕਲਿਆ। ਰਿੜਕ ਰਿਹਾ ਸੀ ਪਾਣੀ, ਨਹੀਂ ਗੱਲ ਬਣੀ। ਅੱਜ ਵੀ ਲੋਕ ਪਾਣੀ ਰਿੜਕ ਰਹੇ। ਪਾਣੀ ਸੌਖਾ ਹੋਰ ਸਮਝੋ, ਮਨ ਦੀ ਮੱਤ ਪਾਣੀ ਹੈ, ਗੁਰੂ ਦੀ ਮੱਤ ਦਹੀਂ ਹੈ। ਹੁਣ ਆਪੇ ਜਵਾਬ ਦਿਓ, ਇਨਸਾਨ ਮਨ ਦੀ ਮੱਤ ਮੁਤਾਬਕ ਜ਼ਿਆਦਾ ਕੰਮ ਕਰਦਾ ਕਿ ਗੁਰੂ ਦੀ ਮੱਤ ਮੁਤਾਬਕ ਭਲਾ ਜੀ? ਉੱਚੀ ਬੋਲ ਕੇ ਦੱਸਿਓ। ਤੇ ਫਿਰ ਕੀ ਰਿੜਕ ਰਿਹਾ ਹੋਇਆ ਭਲਾ? ਰਿੜਕੀ ਜਾ ਮਾਰੇ ਕੇ ਨਿਕਲਣਾ ਕੱਖ ਨਹੀਂ ਇਹ ਚੋਂ। ਲੱਗਾ ਤੈਨੂੰ ਤੈਨੂੰ ਪਾਣੀ ਰਿੜਕਣੀ ਤੇ ਅਗਲਿਆਂ ਲਾਇਆ ਵਾ। ਅੱਛਾ, ਜਿਹੜੇ ਦਹੀਂ ਰਿੜਕਣ ਲੱਗੇ ਸੀ ਨਾ, ਆਰਿਆਂ ਦੇ ਸੀਸ ਤੇ ਆਰੇ ਵੀ ਉਹਨਾਂ ਦੇ ਚੱਲੇ। ਜਿਨ੍ਹਾਂ ਨੂੰ ਦਹੀਂ ਦੀ ਸਮਝ ਲੱਗ ਗਈ, ਮੁਸ਼ਕਲਾਂ ਵੀ ਉਹਨਾਂ ਨੂੰ ਆਈਆਂ, ਪਾਣੀ ਰਿੜਕਣ ਵਾਲੇ ਨੂੰ ਕਾਹਦੀ ਮੁਸ਼ਕਲ ਆਉਣੀ ਹੈ?
ਜਿਹੜੇ ਪਾਣੀ ਕਿੰਨੇ ਡੇਰੇ ਨੇ ਪੰਜਾਬ 'ਚ, ਪ੍ਰੋਬਲਮ ਥੋੜਾ ਕੋਈ ਉਹਨਾਂ ਨੂੰ, ਨਾ ਨਾ, ਉਹਦੇ ਤਗੜੇ ਹੋ ਕੇ ਇਹਨਾਂ ਨੂੰ ਇਹਨਾਂ ਨੂੰ ਸੁੱਟੀ ਜਾਓ ਬਸ, ਇਹ ਰਿੜਕੀ ਜਾਣ ਤਗੜੇ ਹੋ ਕੇ ਪਾਣੀ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਕਿਸੇ ਨੂੰ, ਕੋਈ ਆਉਣੀ ਨਹੀਂ। ਮਾੜੀ ਜੀ ਗੁਰਮਤਿ ਦੀ ਗੱਲ ਕਰਕੇ ਵੇਖੋ, ਤੁਹਾਡੇ ਸੌ ਵਿਰੋਧੀ ਪੈਦਾ ਹੋ ਜਾਣੇ ਆ, ਕਿਉਂਕਿ ਅਗਲੇ ਰੋਕਦੇ ਆ, ਇਹਨਾਂ ਨੂੰ ਦਹੀਂ ਨਹੀਂ ਰਿੜਕਣ ਦੇਣਾ ਸੀ, ਗੁਰੂ ਦੀ ਮੱਤ ਤੇ ਨਹੀਂ ਤੁਰਨ ਦੇਣਾ, ਮਨਮਤ ਜਿੰਨੀ ਮਰਜ਼ੀ ਕਰੀ ਜਾਣ, ਜਿੰਨੀ ਮਰਜ਼ੀ ਕਰੀ ਜਾਣ, ਗੁਰੂ ਦੇ ਰਾਹ ਤੇ ਨਹੀਂ ਤੁਰਨ ਦੇਣਾ ਸੀ। ਪਰ ਜਿਉਂਦਾ ਉਹ ਰਹੇਗਾ ਜਿਹੜਾ ਗੁਰੂ ਦੇ ਰਾਹ ਦੇ ਉੱਤੇ ਤੁਰਦਾ ਹੈ, ਗੁਰੂ ਦੇ ਸ਼ਬਦ ਨੂੰ ਕਮਾਉਂਦਾ ਹੈ। ਤੋ ਇਸ ਕਰਕੇ ਚੇਤਾ ਰੱਖਿਓ, ਜਹ ਝੂਠ ਤਹ ਪਾਪ ਹੈ, ਜਿੱਥੇ ਝੂਠ ਹੋਏਗਾ ਉੱਥੇ ਪਾਪ ਹੋਏਗਾ। ਪਾਪ ਕੀ ਹੈ ਭਲਾ? ਮਾੜੀ ਸੋਚ ਪਾਪ ਹੈ। ਕਿਸੇ ਦਾ ਜੀਵ ਦਾ ਮਰਨਾ ਪਾਪ ਥੋੜਾ। ਇਹ ਤਾਂ ਦੁਨੀਆ, ਇੱਥੇ ਤੇ ਜੀਵ ਤੋਂ ਮਰਨ ਤੋਂ ਬਿਨਾਂ ਦੁਨੀਆ ਚੱਲ ਨਹੀਂ। ਤੁਸੀਂ ਸਾਹ ਲੈਂਦੇ ਹੋ, ਜੀਵ ਮਰਦਾ। ਤੁਸੀਂ ਸਾਹ ਲੈਂਦੇ ਹੋ ਤੇ ਜੀਵ ਮਰਦਾ। ਤੁਸੀਂ ਟਰੈਕਟਰ ਚਲਾਉਂਦੇ ਹੋ ਆਪਣੇ ਖੇਤਾਂ 'ਚ, ਪਤਾ ਨਹੀਂ ਕਿੰਨੇ ਕੀੜੇ ਮਕੌੜੇ ਤੁਹਾਡੇ ਟਾਇਰ ਥੱਲੇ ਆ ਕੇ ਮਰ ਜਾਂਦੇ ਨੇ, ਜੀਵ ਮਰਦਾ। ਜੇਤੇ ਦਾਣੇ ਅੰਨ ਕੇ। ਅੱਗੇ ਬੋਲੋ ਜੀ, ਕੁਝੀਆਂ ਬਿਨਾਂ ਹੈਗਾ ਗੋਹੇ ਅਤੇ ਲੱਕੜੀ। ਆਪਣੇ ਘਰ ਤੇ ਰੋਜ਼ ਹੀ ਜੀਵ ਮਰਦੇ ਨੇ, ਸਾਰਿਆਂ ਘਰਾਂ 'ਚ ਗੈਸ ਸਿਲੰਡਰ ਥੋੜਾ ਹੈਗੇ ਆ। ਪਾਥੀ ਭੰਨੀ ਦੀ ਹੈ, ਚੁੱਲ੍ਹੇ 'ਚ ਡਾਈ ਦੀ ਹੈ, ਜੀਵ ਮਰਦਾ। ਉਹ ਪਾਥੀ ਪੱਥੀ ਦੀ ਹੈ, ਉੱਥੇ ਜੀਵ ਦਾ ਜਨਮ ਹੋ ਰਿਹਾ। ਰੋਜ਼ ਹੀ ਜੀਵ, ਕਿੰਨੇ ਜੀਵ ਮਰ ਕੇ ਫੇਰ ਰੋਟੀ ਪੱਕਦੀ। ਕਣਕ ਦੇ ਦਾਣੇ 'ਚ ਜੀਵ ਹੈ, ਪਾਥੀ ਭੰਨੀ ਉਹ 'ਚ ਜੀਵ ਹੈ, ਪਤਾ ਨਹੀਂ ਕਿੰਨੇ ਕੀੜੇ ਮਕੌੜੇ। ਤੁਸੀਂ ਹੁਣ ਲੱਕੜ 'ਚੋਂ ਕੀੜੇ ਬਾਹਰ ਕੱਢਦੇ ਹੋ, ਘੁਣ ਜਿਹੜੀ ਲੱਗੀ ਹੁੰਦੀ ਉਹ ਬਾਹਰ ਕੱਢਦੇ ਹੋ, ਫੇਰ ਲੱਕੜ ਡਾਉਂਦੇ ਹੋ। ਮਾੜੀ ਜਿਹੀ ਲੱਕੜ ਨੂੰ ਘੁਣ ਲੱਗ ਜੇ ਕੀ ਕਰੀਦਾ ਭਲਾ ਜੀ? ਆ ਕਣਕ ਨੂੰ ਤੇ ਤੇਲਾ ਪੈ ਗਿਆ ਹੋਣਾ, ਕਣਕਾਂ ਕੇ ਮਹਾਰਾਜ ਦੀ ਕਿਰਪਾ ਨਾਲ ਚੰਗੀਆਂ ਨੇ, ਟਾਈਮ ਨਾਲ ਪਾਣੀ ਪੈ, ਮੀਂਹ ਪੈ ਗਿਆ, ਜੇ ਮਾੜਾ ਤੇਲਾ ਪੈ ਜੇ ਕੀ ਕਰੀਦਾ ਭਲਾ ਜੀ? ਜਿਹੜੇ ਕਹਿੰਦੇ ਜੀ ਅਸੀਂ ਨਹੀਂ ਕਦੀ ਜੀਵ ਹੱਤਿਆ ਕੀਤੀ, ਕਿੱਦਾਂ ਵੇਖੋ ਪੰਪ ਚੁੱਕਦੇ ਮੋਢਿਆਂ ਤੇ, ਅੱਗੋਂ ਪਿੱਛੋਂ ਗੱਲਾਂ, ਅਸੀਂ ਨਹੀਂ ਜੀਵ ਮਾਰਦੇ। ਜੀਵ ਨਾ ਮਾਰਿਓ ਤੁਹਾਡੇ ਘਰ ਦੋ ਮਣ ਕਣਕ ਨਹੀਂ ਆਉਣੀ। ਜੀਵ ਮਰਨਾ ਹੈ ਤੇ ਤੁਹਾਡੇ ਘਰ ਕਣਕ ਆਉਣੀ ਹੈ। ਇਹ ਤੁਹਾਨੂੰ ਕਿਸੇ ਨੇ ਗਲਤ ਪੱਟੀ ਪੜ੍ਹਾਤੀ ਹੈ। ਸਿਰ 'ਚ ਜੂਆਂ ਪੈ ਜਾਣ ਤੇ ਜੂਆਂ ਦੇ ਅੱਗੇ ਤਰਲੇ ਲਈਦਾ, ਨਿਆਣੇ ਨੂੰ ਸੁਰਤ ਨਹੀਂ ਆਉਣ ਦਿੰਦੀਆਂ ਜੂਆਂ। ਜਦੋਂ ਤੱਕ ਉਹ ਜੂਆਂ ਐਦਾਂ ਜਿਹੜੇ ਜੂਆਂ ਅੱਗੇ ਨਿਆਣਿਆਂ ਸਿਰ ਜੂਆਂ ਪੈ ਜਾਣੀ, ਹੁਣ ਤੇ ਵੈਸੇ ਪੈਣ ਨਹੀਂ ਦਿੰਦੇ ਕਿਉਂਕਿ ਇਸ਼ਨਾਨ ਕਰਦੇ ਵਧੀਆ ਵਧੀਆ ਸ਼ੈਂਪੂ ਆ ਗਏ, ਨਹੀਂ ਤਾਂ ਅੱਗੇ ਜੂਆਂ ਕੱਢੇ ਪਟਕ ਪਟਕ ਨਹੁੰ ਦੇ ਇੱਦਾਂ ਇੱਦਾਂ। ਤੇ ਜੂ ਜਿਹੜੀ ਜੂਆਂ ਚ ਉਹ ਚ ਜਾਨ ਹੈ ਨਹੀਂ ਭਲਾ। ਉਹ ਬੋਲੋ ਗੁਰੂ ਕੇ ਪਿਆਰੇ, ਸਮਝ ਆ ਗਈ? ਇਹ ਵਿਸ਼ਾ ਨਹੀਂ ਹੈਗਾ ਧਰਮ ਦਾ, ਇਹ ਬਣਾ ਦਿੱਤਾ ਗਿਆ ਦੇਹਧਾਰੀਆਂ ਵੱਲੋਂ। ਮੈਂ ਤਾਂ ਬੜੀ ਦੇਰ ਤੋਂ ਬੰਗਲਾ ਸਾਹਿਬ ਤੋਂ ਇਹ ਵਿਸ਼ੇ ਤੇ ਬੋਲਿਆ ਸੀ, ਇਹ ਧਰਮ ਦਾ ਵਿਸ਼ਾ ਹੀ ਹੈ ਨਹੀਂ ਹੈ। ਖਾਣ ਵਾਲੀਆਂ ਚੀਜ਼ਾਂ ਛੱਡ ਕੇ ਬੈਠੇ, ਨਾ ਖਾਣ ਵਾਲਾ ਨਸ਼ਾ ਜਿਹੜਾ ਰੋਜ਼ ਚੱਕੀ ਜਾਂਦੇ, ਖਿੱਚੀ ਆਉਂਦੇ, ਜੋ ਸੂਟੇ ਲਾ ਲਾ ਕੇ ਕੋਈ ਨਹੀਂ ਪੁੱਛਣ ਆਉਂਦਾ, ਹੱਕ ਮਾਰ ਲੱਗਿਆ ਕੋਈ ਪੁੱਛਣ ਨਹੀਂ ਆਉਂਦਾ। ਜਿਹੜੀ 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 ਚੀਜ਼ ਜਿਹੜੀ ਜਿਹੜੀ ਜਿੱਥੋਂ ਪ੍ਰੋਟੀਨ ਮਿਲਣਾ ਸੀ ਉਹ ਛੱਡ ਕੇ ਬੈਠੀ ਸਾਡੀ ਕੌਮ। ਇਸ ਪੱਖੋਂ ਨਿਹੰਗ ਸਿੰਘ ਖੁੱਲ੍ਹੇ ਆ, ਬੜੀ ਬਾਬੇ ਦੀ ਕਿਰਪਾ।
ਕੁਝ ਵਿਸ਼ਿਆਂ ਤੇ ਉਹਨਾਂ ਦੇ ਬੜੇ ਕਲੀਅਰ ਵਿਸ਼ੇ ਨੇ, ਸਾਡੇ ਤੇ ਇੱਥੇ ਇੱਥੋਂ ਨਹੀਂ ਗਾਂਹ ਤੁਰਦੇ। ਸਮਝਿਓ ਜੋ ਮੈਂ ਕਹਿਣਾ ਚਾਹੁੰਦਾ, ਇਸ ਗੱਲ ਚੋਂ ਬਾਹਰ ਨਿਕਲੋ, ਆਪਣੇ ਬੱਚੇ ਧੀਆਂ ਪੁੱਤਾਂ ਨੂੰ ਗੁਰਮਤਿ ਸਿਖਾਓ, ਸਿੱਖੀ ਦਿਓ ਗੁਰੂ ਗ੍ਰੰਥ ਸਾਹਿਬ ਦੀ, ਕਿਸੇ ਸੰਪਰਦਾ ਤੇ ਡੇਰੇ ਦੀ ਨਹੀਂ, ਸਿੱਖੀ ਗੁਰੂ ਗ੍ਰੰਥ ਸਾਹਿਬ ਦੀ। ਬਾਬਾ ਜੀ ਆਹ ਕਹਿੰਦੇ ਹੁੰਦੇ ਸੀ, ਕਹਿੰਦੇ ਹੋਣਗੇ ਭਾਈ ਤੁਹਾਡੇ ਗੁਰੂ ਹੋਣਗੇ ਬਾਬਾ ਜੀ, ਸਾਡੇ ਨਹੀਂ, ਸਾਡਾ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਹੈ, ਸਾਡਾ ਗੁਰੂ ਸ਼ਬਦ ਹੈ। ਠੀਕ ਹੈ ਜੀ। ਜਿਹੜੇ ਕਹਿੰਦੇ ਸਾਡੇ ਬਾਬਾ ਜੀ, ਅੱਜ ਤਾਂ ਸਾਡੇ ਬਹੁਤੇ ਪ੍ਰਚਾਰਕਾਂ ਰਾਗੀਆਂ ਨੇ ਇਹ ਲੜੀ ਫੜ ਲਈ ਹੋਈ ਹੈ, ਉਹ ਇਦਾਂ ਕਰਨਗੇ ਮਹਾਂਪੁਰਖ ਆਹ ਕਹਿੰਦੇ ਹੁੰਦੇ ਸੀ ਬਾਬਾ ਜੀ ਆਪ, ਤੂੰ ਬਾਬੇ ਦੇ ਲਾਗੇ ਬੈਠਾ ਸੀ ਉਦੋਂ ਪੋਥੀ ਲਿਖ ਕੇ ਦੇ ਗਏ ਵੀ ਜਦੋਂ ਤੂੰ ਤਾਂ ਜੰਮਿਆ ਵੀ ਨਹੀਂ ਜਦੋਂ ਬਾਬਾ ਜੀ ਪੂਰੇ ਹੋ ਗਏ, ਤੇ ਬਾਬਾ ਜੀ ਕੋ ਗ੍ਰੰਥ ਤੇ ਲਿਖ ਕੇ ਦੇ ਕੇ ਨਹੀਂ ਗਏ। ਉਹ ਹੀ ਕਹਾਣੀ ਛੱਡ ਦੇਣੀ ਗੱਪ ਬਸ, ਨਾ ਕਿਸੇ ਨੇ ਪੁੱਛਣ ਆਉਣਾ, ਨਾ ਕਿਸੇ ਦੀ ਇੰਨੀ ਹਿੰਮਤ ਹੈਗੀ ਆ ਵੀ ਕਿਹੜੇ ਬਾਬਾ ਜੀ ਕਦੋਂ ਗੱਲ ਕਹਿ ਗਏ ਸੀ, ਸੁੱਟੀ ਆਉਂਦੇ ਬਸ ਤਰ੍ਹਾਂ ਤਰ੍ਹਾਂ ਦੇ। ਇੱਥੇ ਬੜਾ ਕੁਝ ਹੈਗਾ। ਸਿੱਖੀ ਸਿਰਫ ਗੁਰੂ ਦੀ ਹੈ, ਤੇ ਸਿੱਖ ਬਣਾਇਆ ਗੁਰੂ ਨੇ ਆ ਵਿੱਚ ਦੂਜਾ ਤੀਜਾ ਤੇ ਖਤਮ ਕੀਤਾ ਹੀ ਨਹੀਂ। ਪਰਸੋਂ ਚੌਥ ਇੱਕ ਮੈਨੂੰ ਪਰਿਵਾਰ ਮਿਲ ਪਿਆ, ਅਸੀਂ ਆ ਸਮਾਗਮ ਸੀ ਸਾਡਾ ਸੰਗਰੂਰ ਦੇ ਇਲਾਕੇ 'ਚ, ਤੇ ਉੱਥੇ ਇੱਕ ਵੀਰ ਮੇਰੇ ਕਥਾ ਕਰਦਿਆਂ ਬਾਹਰ ਨਿਕਲਿਆ ਤੇ ਉਹਨਾਂ ਨੇ ਕਿਤੇ ਆਪਣੀ ਧੀ ਵਿਆਹੀ, ਉਸ ਟੱਬਰ 'ਚ ਵਿਆਹ ਬੈਠੇ ਜਿਹੜੇ ਰੋਟੀ ਨਹੀਂ ਕਿਸੇ ਦੇ ਘਰੋਂ ਖਾਂਦੇ। ਉਹ ਆਂਦੇ ਜੀ ਉਹ ਆਪਣਾ ਪ੍ਰਸ਼ਾਦਾ ਆਪਣੇ ਘਰੋਂ ਨਾਲ ਹੀ ਲੈ ਕੇ ਆਉਂਦੇ ਆ। ਤੇ ਮੈਂ ਫਿਰ ਕੀ ਕਰਦੇ ਘਰ? ਆਂਦੇ ਬਸ ਸੌਣ ਹੀ ਆਉਂਦੇ ਆ। ਹੁਣ ਉਹ ਸੁਣ ਤੇ ਆ ਕਥਾ ਉਹਨਾਂ ਨੇ ਵੀ ਲੈਣੀ, ਉਹਦੇ ਰਿਸ਼ਤੇਦਾਰਾਂ ਨੇ। ਹੁਣ ਦੱਸੋ ਜੀ ਵਿਆਹੁਣ ਲੱਗਿਆ ਹੁਣ ਐਬ ਤਾਂ ਚੁੱਕ ਲਓ। ਅੱਛਾ ਉਧਰ ਵੀ ਅੰਮ੍ਰਿਤਧਾਰੀ, ਉਧਰ ਵੀ ਅੰਮ੍ਰਿਤਧਾਰੀ, ਪਰ ਉਹਨਾਂ ਦੇ ਘਰ ਦਾ ਨਹੀਂ ਖਾਣਾ। ਇਹ ਕਿਹੜੀ ਸਿੱਖੀ ਹੈ ਜੀ? ਮੇਰੀਆਂ ਸਾਡੀਆਂ ਗੱਲਾਂ ਚੁੱਭਦੀਆਂ। ਉਹ ਕਹਿੰਦਾ ਜੀ ਧੀ ਵਿਆਹ ਬੈਠੇ ਆ ਪਰ ਸਾਡੇ ਘਰ ਆਣ ਕੇ ਉਹ ਪ੍ਰਸ਼ਾਦਾ ਹੀ ਨਹੀਂ ਛਕਦੇ। ਮੈਂ ਫਿਰ ਕੀ ਕਰਦੇ, ਖਾਂਦੇ ਕੀ ਆ? ਕਹਿੰਦੇ ਆਪਣੀ ਲੈ ਆਉਂਦੇ ਨਾਲ ਬਣਾ ਕੇ। ਉਹ ਆਪਣੀ ਬਣਾ ਕੇ ਜਿਵੇਂ ਚੰਡੀਗੜ੍ਹ ਤਰੀਕਾਂ ਭੁਗਤਣ ਨਹੀਂ ਜਾਂਦੇ, ਨਾਲ ਬਣਾ ਕੇ ਲੈ ਜਾਂਦੇ ਆ। ਫਰਕ ਗੱਲ ਆ, ਤਰੀਕ ਭੁਗਤਣ ਵਾਲਾ ਸਵੇਰੇ ਜਾ ਕੇ ਸ਼ਾਮ ਨੂੰ ਆ ਜਾਂਦਾ। ਇਹ ਇਹ ਇਹਨਾਂ ਨੂੰ ਰਾਤ ਰਹਿਣਾ ਪੈਂਦਾ ਕੁੜਮਾਂ ਦਾ ਘਰ, ਉਹ ਜੇ ਕੁੜਮ ਚੰਗੇ ਵੀ ਡਾਂਗ ਫੇਰਨ ਵੀ ਕਿਹੜੀ ਸਿੱਖੀ ਚੱਕੀ ਫਿਰਦੇ ਹੋ ਤੁਸੀਂ। ਪਰ ਧੀ ਪੁੱਤ ਵਿਆਹ ਜੀ ਔਖਾ ਹੁੰਦਾ ਕੰਮ, ਮੇਰੀ ਤੇ ਬੋਲੀ ਇਦਾਂ ਦੀ ਭਾਈ। ਧੀ ਪੁੱਤ ਵਿਆਹ ਕੇ ਤੇ ਪੌਣ ਛਾਣ ਕਰ ਲਿਆ ਕਰੋ ਮਾੜੀ ਜੀ, ਮੇਰੀ ਬੇਨਤੀ ਹੱਥ ਜੋੜ ਕੇ ਥੋੜੀ ਜਿਹੀ ਪੌਣ ਛਾਣ ਬਹਿ ਕੇ ਵਿਚਾਰ ਕਰਾ ਦਿਆ ਕਰੋ ਵੀ ਆਹ ਗੱਲ ਜੇ ਭਾਈ, ਇੰਨੀ ਗੱਲ ਜੇ। ਹਰ ਜਗ੍ਹਾ ਤੇ ਨਸ਼ਾ ਹੀ ਨਹੀਂ ਪ੍ਰੋਬਲਮ ਹੈਗੀ, ਇਹ ਬ੍ਰਹਮ ਸੇ ਬ੍ਰਹਮ ਵੀ ਟਕਰਾ ਰਿਹਾ ਕਈ ਵਾਰੀ, ਕਈ ਵਾਰੀ ਅੰਮ੍ਰਿਤ ਨਾਲ ਵੀ ਅੰਮ੍ਰਿਤ। ਇਹ ਸੋਚਿਓ ਜ਼ਰੂਰ, ਕਿਉਂਕਿ ਇਹ ਸੰਪਰਦਾਵਾਂ ਦੀ ਸਿੱਖੀ ਹੈ ਨਾ, ਡੇਰਿਆਂ ਦੀ ਸਿੱਖੀ ਹੈ।